आगे बैठो, एक आगे बैठो, मिलेगा बोर्ड।
ਕੋਈ ਨਹੀਂ, ਖੜੇ ਰਹੋ ਭਾਵੇਂ, ਇੱਥੇ ਕੋਈ ਚੱਕਰ ਨਹੀਂ। ਨਮਸਕਾਰ ਸਰ।
ਨਮਸਕਾਰ ਜੀ।
ਸਰ, ਵਰਦੀ ਪੂਰੀ ਭਿੱਜੀ ਹੋਈ ਹੈ। ਹਾਲਾਤ ਇੱਥੋਂ ਹੀ ਅੰਦਾਜ਼ਾ ਲਗਾਈਏ ਕਾਫੀ ਗੰਭੀਰ ਨੇ।
ਜੀ, ਹਾਂਜੀ, ਬਿਲਕੁਲ ਜੀ। ਪਾਣੀ ਦਾ ਲੈਵਲ ਵੀ ਅੱਗੇ ਨਾਲੋਂ ਕਾਫੀ ਅਪ ਹੋ ਗਿਆ ਤੇ ਜਿਹਦੇ ਕਰਕੇ ਜਿਹੜੇ ਅੱਗੇ ਪਿੰਡ ਹੈਗੇ, ਇੱਧਰ ਢਾਣੀ ਸੱਦਾ ਸਿੰਘ, ਰੇਤੇ ਵਾਲੀ ਭੈਣੀ, ਗੁਲਾਬਾ ਭੈਣੀ ਜਾਂ ਹੋਰ ਪਿੰਡ ਹੈ ਨੂਰ ਸ਼ਾਹ, ਉੱਥੇ ਥੋੜ੍ਹੀ ਪ੍ਰੋਬਲਮ ਆ ਰਹੀ ਹੈਗੀ ਹੈ। ਪਾਣੀ ਦਾ ਜਿਹੜਾ ਹੈਗਾ ਘਰਾਂ ਦੇ ਵਿੱਚ ਵੀ ਐਂਟਰ ਹੋਣ ਲੱਗ ਗਿਆ ਤੇ ਉੱਥੇ ਲੋਕਾਂ ਨੂੰ ਰੈਸਕਿਊ ਕਰਨ ਲਈ NDRF ਟੀਮਾਂ ਦੇ ਨਾਲ ਸਾਡੇ ਪੁਲਿਸ ਦੇ ਜਵਾਨ ਜਿਹੜੇ ਸਹਿਯੋਗ ਕਰ ਰਹੇ ਹੈਗੇ ਆ।
ਜੀ।
ਸਾਰੀਆਂ ਥਾਵਾਂ ਤੇ ਜਿੱਥੇ ਵੀ ਲੋਕਾਂ ਦੀ ਰਿਕੁਆਇਰਮੈਂਟ, ਉੱਥੇ ਪਹੁੰਚ ਕਰਕੇ ਉਹਨਾਂ ਨੂੰ ਰੈਸਕਿਊ ਕਰਕੇ ਇੱਧਰ ਸੇਫ ਜਗ੍ਹਾ ਤੇ ਲਿਆਂਦਾ ਜਾ ਰਿਹਾ ਜੀ।
ਸਰ, ਤੁਸੀਂ ਇੱਕ ਸ਼ਬਦ ਦਾ ਪ੍ਰਯੋਗ ਕਰਿਆ ਵੀ ਪ੍ਰੋਬਲਮ ਆ ਰਹੀ ਹੈ, ਕੀ NDRF ਨੂੰ ਵੀ ਕੋਈ ਚੀਜ਼ ਰੈਸਕਿਊ ਕਰਨ 'ਚ ਕੋਈ ਦਿੱਕਤ ਆ ਰਹੀ ਹੈ ਇਹਨਾਂ ਦੀ?
ਨਹੀਂ, NDRF ਨੂੰ ਕੋਈ ਨਹੀਂ ਦਿੱਕਤ ਆ ਰਹੀ, ਲੇਕਿਨ ਲੋਕ ਥੋੜ੍ਹਾ ਹੁਣ ਜਿਸ ਤਰ੍ਹਾਂ ਹੁੰਦਾ ਨਾ ਵੀ ਅਸੀਂ ਜਲਦੀ ਜਾਣਾ ਜਾਂ ਕਿੱਦਾਂ, ਹਾਂਜੀ, ਉਸ ਤਰ੍ਹਾਂ ਥੋੜ੍ਹਾ ਜਿਹਾ ਉਹਨਾਂ ਨੂੰ ਸਮਝਾ ਕੇ ਵੀ ਟਰਨ ਬਾਈ ਟਰਨ ਸਾਰਿਆਂ ਨੂੰ ਅਸੀਂ ਜਲਦੀ ਜਲਦੀ ਲੈ ਕੇ ਰੈਸਕਿਊ ਕਰਕੇ ਲੈ ਕੇ ਆ ਰਹੇ ਹਾਂ ਇੱਧਰ। ਤੇ ਘਬਰਾਉਣ ਦੀ ਲੋੜ ਨਹੀਂ, ਇੰਨੀ ਕੋਈ ਜ਼ਿਆਦਾ ਪੈਨਿਕ ਹੋਣ ਦੀ ਵੀ ਸਥਿਤੀ ਨਹੀਂ ਹੈਗੀ।
ਜੀ।
ਹਾਲੀ ਅੰਡਰ ਕੰਟਰੋਲ ਹੈ ਸਿਚੁਏਸ਼ਨ।
ਕਿੰਨੇ ਕੁ ਸਰ ਲੋਕੀ ਹਾਲੇ ਉੱਥੇ ਹੈਗੇ ਨੇ ਜਿਨ੍ਹਾਂ ਦਾ ਰੈਸਕਿਊ ਕਰਨਾ ਬਾਕੀ ਹੈ, ਲਗਭਗ ਕੋਈ?
ਹਾਂ, ਹੁਣ ਨੀਅਰ ਅਬਾਊਟ ਅਸੀਂ ਜਿਹੜੇ ਤਿੰਨ ਪਿੰਡਾਂ ਦੇ ਵਿੱਚ ਜਾ ਕੇ ਆਏ ਹਾਂ, ਢਾਣੀ ਸੱਦਾ ਸਿੰਘ, ਰੇਤੇ ਵਾਲੀ ਭੈਣੀ, ਗੁਲਾਬਾ ਭੈਣੀ, ਉੱਥੇ ਨੀਅਰ ਅਬਾਊਟ 30 ਜਾਂ 40 ਪਰਸਨ ਹੋਰ ਹੈਗੇ ਆ ਜਿਹੜੇ ਇੱਧਰ ਆਪਾਂ ਬੱਚੇ ਜਾਂ ਲੇਡੀਜ਼ ਹੈਗੀਆਂ, ਉਹਨਾਂ ਨੂੰ ਲੈ ਕੇ ਆਉਣਾ।
ਸਰ, ਹੁਣ ਤੱਕ ਰੈਸਕਿਊ ਕਿੰਨੇ ਜਣਿਆਂ ਨੂੰ ਕਰ ਚੁੱਕੇ ਜੀ?
ਹੁਣ ਤੱਕ 100 ਪਲੱਸ ਲੋਕ ਜਿਹੜੇ ਰੈਸਕਿਊ ਕਰ ਚੁੱਕੇ ਹਾਂ ਸੁਬਾਹ ਦੇ ਅਸੀਂ।
ਸਰ, ਬਾਰਿਸ਼ ਕਿੰਨੇ ਕੁ ਆਫਤ ਬਣਦੀ ਹੈ ਕਿ ਰਾਹਤ ਕਾਰਜਾਂ 'ਚ ਕਿੰਨਾ ਕੁ ਰੁਕਾਵਟਾਂ ਪੈਦਾ ਕਰਦੀ ਹੈ?
ਹਾਂਜੀ, ਥੋੜ੍ਹੀ ਰੁਕਾਵਟ ਤਾਂ ਆਉਂਦੀ। ਅਸੀਂ ਹੁਣ ਹੀ ਜਾ ਰਹੇ ਸੀ ਰੈਸਕਿਊ ਕਰਨ ਲਈ, ਰਸਤੇ ਵਿੱਚ ਬਾਰਿਸ਼ ਬਹੁਤ ਤੇਜ਼ ਆ ਗਈ, ਜਿਹਦੇ ਕਰਕੇ ਥੋੜ੍ਹਾ ਇਹਦਾ ਫਲੋ ਵੀ ਜਿਹੜਾ ਹੈਗਾ ਬੋਟ ਦਾ ਸਲੋ ਹੋ ਜਾਂਦਾ ਹੈਗਾ। ਇਹ ਥੋੜ੍ਹੀ ਪ੍ਰੋਬਲਮ ਆਉਂਦੀ ਹੈ, ਲੇਕਿਨ ਜਵਾਨ ਜਿਹੜੇ ਪੂਰੀ ਹਿੰਮਤ ਨਾਲ ਡਟੇ ਹੈਗੇ, ਬਾਰਿਸ਼ ਦੀ ਵੀ ਕੋਈ ਪਰਵਾਹ ਨਹੀਂ ਕਰ ਰਹੇ ਹਨ।
ਜੀ ਸਰ, ਉੱਥੇ ਸਿਰਫ ਪਰਸਨ ਹੀ ਹੈਗੇ ਨੇ ਜਾਂ ਕੋਈ ਪਸ਼ੂ ਧਨ ਵੀ ਪਿੱਛੇ ਹੈਗਾ ਜਿਹੜਾ ਉੱਥੋਂ ਰੈਸਕਿਊ ਕਰਨ ਵਾਲਾ ਹੈਗਾ ਕੋਈ?
ਜ਼ਿਆਦਾਤਰ ਪਸ਼ੂ ਜਿਹੜੇ ਆ ਚੁੱਕੇ ਲੋਕਾਂ ਨੇ ਆਪਣੇ ਲੈ ਆਂਦੇ ਸੇਫ ਜਗ੍ਹਾ ਤੇ। ਹਾਂਜੀ। ਤੇ ਜਿਹੜੀਆਂ ਪਲੇਸਿਸ ਥੋੜ੍ਹੀਆਂ ਹਾਈਟ ਤੇ ਹੈਗੀਆਂ, ਉੱਚੀ ਜਗ੍ਹਾ ਤੇ ਹੈਗੀਆਂ, ਉਹਨਾਂ ਲੋਕਾਂ ਨੇ ਆਪਣੇ ਪਸ਼ੂ ਹਾਲੀ ਰੱਖੇ ਹੋਏ ਉੱਥੇ।
ਠੀਕ ਹੈ ਜੀ।